ਲਗਾਤਾਰ ਜੇ 2 ਮਹੀਨਿਆਂ ਦੇ ਵਿੱਚ ਪੰਜਾਬ 'ਚ 3 ਤੋਂ 4 ਜਿਹੜੇ encounter ਕੀਤੇ ਗਏ ਨੇ, ਤਾਂ ਹੁਣ ਜਿਹੜਾ ਰਈਏ ਦੇ ਵਿੱਚ ਸਵੇਰੇ ਜਿਹੜੀ ਹੈ ਪੁਲਿਸ ਅਤੇ ਬਦਮਾਸ਼ਾਂ ਵਿਚਾਲੇ ਜਿਹੜੀ ਹੈ ਮੁੱਠਭੇੜ ਹੁੰਦੀ ਹੈ, ਤਾਂ ਜਿਸ ਦੇ ਦੌਰਾਨ ਜਵਾਬੀ ਕਾਰਵਾਈ ਦੇ ਵਿੱਚ ਬਦਮਾਸ਼ ਜਿਹੜਾ ਆ ਢੇਰ ਹੋ ਜਾਂਦਾ ਹੈ। ਤਾਂ ਲਗਾਤਾਰ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਰਈਏ ਦੇ ਵਿੱਚ ਜਿਹੜੇ ਆ ਪੁਲਿਸ ਦੇ ਵੱਲੋਂ ਨਾਕਾਬੰਦੀ ਲਗਾਈ ਗਈ ਸੀਗੀ। ਤਾਂ ਗੁਪਤ ਸੂਚਨਾ ਦੇ ਆਧਾਰ ਤੇ ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜਾ ਬਦਮਾਸ਼ ਸੀਗਾ ਕਈ ਦਿਨਾਂ ਤੋਂ ਜਿਹੜਾ ਲੋੜੀਂਦਾ ਸੀਗਾ, ਤਾਂ ਇਹ ਲੁਕਿਆ ਹੋਇਆ ਸੀਗਾ। ਤਾਂ ਗੁਪਤ ਸੂਚਨਾ ਦੇ ਆਧਾਰ ਤੇ ਇਸ ਦੀ ਜਾਣਕਾਰੀ ਮਿਲੀ ਹੈ, ਤਾਂ ਮੌਕੇ ਤੇ ਪੁਲਿਸ ਪਹੁੰਚਦੀ ਹੈ। ਤਾਂ ਪੁਲਿਸ ਦੇ ਪਹੁੰਚਣ ਤੇ ਜੇ ਬਦਮਾਸ਼ ਦੇ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ, ਤਾਂ ਜਵਾਬੀ ਕਾਰਵਾਈ ਦੇ ਵਿੱਚ ਜਿਹੜਾ ਆ ਬਦਮਾਸ਼ ਢੇਰ ਹੋ ਜਾਂਦਾ ਹੈ। ਤਾਂ ਇਸ ਦੀ ਪੂਰੀ ਜਾਣਕਾਰੀ ਲੈ ਲੈਣੇ, ਸਾਡੇ ਨਾਲ ਬਾਬਕਾ ਸਾਹਿਬ ਤੋਂ ਪ੍ਰਿੰਸ ਜੁੜ ਚੁੱਕੇ ਨੇ। ਜੀ ਪ੍ਰਿੰਸ, ਕੀ ਪੂਰੀ ਜਾਣਕਾਰੀ ਹੈ rayia ਦੇ ਵਿੱਚ ਇੱਕ ਵਾਰ ਫਿਰ ਜਿਹੜਾ ਪੁਲਿਸ ਬਦਮਾਸ਼ਾਂ ਵਿਚਾਲੇ encounter ਹੋਇਆ ਤਾਂ ਬਦਮਾਸ਼ ਢੇਰ ਹੋਇਆ?
ਜੀ ਪਰਮਿੰਦਰ, ਇਹ ਕੁਝ ਦਿਨ ਪਹਿਲਾਂ ਦਾ ਮਾਮਲਾ ਹੈਗਾ ਜਦੋਂ ਫਰੌਤੀ ਨੂੰ ਲੈ ਕੇ ਥਾਣਾ ਖਿਲਚੀਆਂ ਦੇ ਅਧੀਨ ਇੱਕ ਪਿੰਡ ਹੈ ਧੂਲਕਾ, ਜਿੱਥੇ ਅਣਪਛਾਤੇ ਬਦਮਾਸ਼ਾਂ ਵੱਲੋਂ ਇੱਕ ਦੁਕਾਨਦਾਰ ਦੇ ਉੱਤੇ ਫਾਇਰਿੰਗ ਕੀਤੀ ਗਈ ਸੀ। ਇਸ ਤੋਂ ਪਹਿਲਾਂ ਵੀ ਉਸ ਦੁਕਾਨਦਾਰ ਦੇ ਪਰਿਵਾਰ ਨੂੰ ਕਹਿ ਦਈਏ ਕਿ ਕੁਝ ਦਿਨ 20 ਦਿਨ ਪਹਿਲਾਂ ਜਿਹੜਾ ਸੀਗਾ ਉਹ ਵੀ ਬਦਮਾਸ਼ਾਂ ਵੱਲੋਂ ਕਾਲ ਸੀਗੀ ਕਿ ਜੇਕਰ ਫਰੌਤੀ ਨਾ ਦਿੱਤੀ ਤਾਂ ਫਾਇਰਿੰਗ ਕਰਾਂਗੇ ਜਾਂ ਫਿਰ ਮਾਰਿਆ ਜਾਵੇਗਾ। ਤਾਂ ਉਸ ਦਰਮਿਆਨ ਬਦਮਾਸ਼ਾਂ ਵੱਲੋਂ ਪਹਿਲਾਂ ਤਾਂ ਇੱਕ ਵਾਰ ਦੇਰ ਰਾਤ ਉਹਨਾਂ ਦੇ ਘਰ ਦੇ ਉੱਤੇ ਫਾਇਰਿੰਗ ਕੀਤੀ ਗਈ, ਜਿਸ ਦਰਮਿਆਨ ਜਾਨੀ ਬਚਾ ਰਿਹਾ ਸੀਗਾ, ਜੋ ਕਿ 26 ਅਕਤੂਬਰ ਦੀ ਘਟਨਾ ਹੈਗੀ ਹੈ। ਔਰ ਉਸ ਤੋਂ ਬਾਅਦ 16 ਨਵੰਬਰ ਨੂੰ ਜਿਹੜਾ ਹੈਗਾ ਇਸ ਕਹਿ ਦਈਏ ਕਿ ਘਟਨਾਕ੍ਰਮ ਦਰਮਿਆਨ ਬਦਮਾਸ਼ਾਂ ਵੱਲੋਂ ਜਿਹੜਾ ਹੈਗਾ ਧੂਲਕਾ ਦੇ ਵਿੱਚ ਫਾਇਰਿੰਗ ਕੀਤੀ ਗਈ। ਉਸ ਦਰਮਿਆਨ ਦੁਕਾਨਦਾਰ ਦੀ ਮੌਤ ਹੋ ਗਈ ਸੀ। ਉਸ ਮਾਮਲੇ ਦੇ ਵਿੱਚ ਜਿਹੜੇ ਸੂਤਰਾਂ ਦੇ ਅਨੁਸਾਰ ਹੁਣ ਤੱਕ ਖਬਰ ਹੈ ਕਿ ਉਸ ਮਾਮਲੇ ਦੇ ਵਿੱਚ ਪੁਲਿਸ ਨੂੰ ਇਹ ਬਦਮਾਸ਼ ਜਿਹੜੇ ਉਹ ਲੋੜੀਂਦੇ ਸੀਗੇ ਔਰ ਪੁਲਿਸ ਵੱਲੋਂ ਉਸ ਪਰਚੇ ਨੂੰ ਲੈ ਕੇ ਜਿਹੜਾ ਟ੍ਰੇਸਿੰਗ ਸੀਗੀ ਉਹ ਵੱਖ-ਵੱਖ ਜਗ੍ਹਾ ਦੇ ਉੱਤੇ ਜਿਹੜੇ ਬਦਮਾਸ਼ ਸੀਗੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਸੀ। ਔਰ ਟ੍ਰੇਸਿੰਗ ਦਰਮਿਆਨ ਜਿਹੜਾ ਹੈਗਾ ਰਾਤ ਨੂੰ ਪੁਲਿਸ ਵੱਲੋਂ ਦੇਰ ਰਾਤ ਜਿਹੜੇ ਕਹਿ ਦਈਏ ਕਿ ਨਾਕੇਬੰਦੀ ਕਰਕੇ ਇਲਾਕੇ ਦੇ ਵਿੱਚ ਛਾਣਬੀਣ ਕੀਤੀ ਜਾਂਦੀ ਹੈ ਜਾਂ ਚੈਕਿੰਗ ਅਭਿਆਨ ਚਲਾਏ ਜਾਂਦੇ ਨੇ। ਉਸ ਦਰਮਿਆਨ ਦੇਰ ਰਾਤ ਕੀਤੀ ਗਈ ਨਾਕੇਬੰਦੀ ਦੇ ਦਰਮਿਆਨ ਇਹ ਕਥਿਤ ਦੋਸ਼ੀ ਜਿਹੜਾ ਹੈਗਾ ਕਹਿ ਦਈਏ ਕਿ ਪੁਲਿਸ ਵੱਲੋਂ ਪੁਲਿਸ ਪਾਰਟੀ ਨੂੰ ਦੇਖ ਕੇ ਉੱਥੋਂ ਸ਼ਾਇਦ ਭੱਜਣ ਦੀ ਕੋਸ਼ਿਸ਼ ਕੀਤੀ ਔਰ ਉਸ ਦਰਮਿਆਨ ਜੋ ਫਾਇਰਿੰਗ ਹੋਈ ਉਸ ਫਾਇਰਿੰਗ ਦੇ ਵਿੱਚ ਇਸ ਇੱਕ ਬਦਮਾਸ਼ ਦੀ ਮੌਤ ਹੋ ਗਈ ਹੈ। ਹਾਲਾਂਕਿ ਇਸ ਦੇ ਨਾਮ ਦੀ ਪਛਾਣ ਨਹੀਂ ਹੋ ਸਕੀ ਹੈ। ਥੋੜੀ ਹੀ ਦੇਰ ਦੇ ਵਿੱਚ DIG border range, SSP Amritsar ਦਿਹਾਤੀ ਅਤੇ ਸੀਨੀਅਰ ਅਧਿਕਾਰੀ ਜਿਹੜੇ ਨੇ ਉਹ ਮੌਕੇ ਉੱਤੇ ਪਹੁੰਚ ਰਹੇ ਨੇ, ਜਿਸ ਤੋਂ ਬਾਅਦ ਮੁਕੰਮਲ ਜਾਣਕਾਰੀ ਜਿਹੜੀ ਹੈਗੀ ਹੈ, ਮੁਕੰਮਲ ਕੀ ਰਿਕਵਰੀ ਹੈਗੀ ਹੈ, ਉਸ ਸਾਰੇ ਬਾਰੇ ਜਿਹੜਾ ਹੈਗਾ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਜਾਣਕਾਰੀ ਜਿਹੜੀ ਹੈ ਸਾਂਝੀ ਕਰ ਸਕਾਂਗੇ। ਜੀ ਪਰਮਿੰਦਰ।
ਜੀ ਪ੍ਰਿੰਸ, ਜਾਣਕਾਰੀ ਦੇਣ ਦੇ ਤੁਹਾਡਾ ਧੰਨਵਾਦ। ਦੱਸ ਦਈਏ ਕਿ ਲਗਾਤਾਰ ਤਸਵੀਰਾਂ ਜਿਹੜੀਆਂ rayia ਤੋਂ ਸਾਹਮਣੇ ਆ ਰਹੀਆਂ ਨੇ। rayia ਦੇ ਵਿੱਚ ਦੇਰ ਰਾਤ ਜਿਹੜੀ ਹੈ ਬਦਮਾਸ਼ ਅਤੇ ਪੁਲਿਸ ਵਿਚਾਲੇ ਫਾਇਰਿੰਗ ਹੁੰਦੀ ਹੈ, ਤਾਂ ਇਸ ਦੇ ਦੌਰਾਨ ਜਵਾਬੀ ਕਾਰਵਾਈ ਦੇ ਵਿੱਚ ਜਿਹੜਾ ਮੁਲਜ਼ਮ ਸੀਗਾ ਉਹ ਮੌਕੇ ਤੇ ਢੇਰ ਹੋ ਜਾਂਦਾ। ਪਰ ਦੱਸਿਆ ਜਾ ਰਿਹਾ ਕਿ ਕਾਫੀ ਦਿਨਾਂ ਤੋਂ ਜਿਹੜਾ ਇਹ ਮੁਲਜ਼ਮ ਲੋੜੀਂਦਾ ਸੀਗਾ, ਇਸ ਦੇ ਵੱਲੋਂ ਇੱਕ ਦੁਕਾਨਦਾਰ ਦੇ ਕੋਲੋਂ ਫਰੋਤੀ ਮੰਗੀ ਜਾਂਦੀ ਸੀ, ਤਾਂ ਫਰੋਤੀ ਨਾ ਦੇਣ ਤੇ ਇਸ ਦੇ ਵੱਲੋਂ ਜਿਹੜੀ ਆ ਦੁਕਾਨਦਾਰ ਨੂੰ ਧਮਕੀਆਂ ਲਗਾਈ ਜਾਂਦੀਆਂ ਸੀਗੀਆਂ ਕਿ ਜੇ ਤੂੰ ਫਰੋਤੀ ਨਾ ਦਿੱਤੀ ਤਾਂ ਤੈਨੂੰ ਜਾਨੋਂ ਮਾਰ ਦੇਵਾਂਗੇ। ਤਾਂ ਇਸੇ ਵਿਚਾਲੇ ਦੁਕਾਨਦਾਰ ਦੇ ਵੱਲੋਂ ਜਿਹੜੀ ਆ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਤਾਂ police ਦੇ ਵੱਲੋਂ ਜਿਹੜੀ ਇਸ ਦੀ ਭਾਲ ਜਾਰੀ ਸੀ। ਤਾਂ ਹੁਣ ਦੇਰ ਰਾਤ ਗੁਪਤ ਸੂਚਨਾ ਦੇ ਆਧਾਰ ਤੇ police ਦੇ ਵੱਲੋਂ ਜਿਸ ਜਗ੍ਹਾ ਤੇ ਬਦਮਾਸ਼ ਲੁਕਿਆ ਹੋਇਆ ਸੀਗਾ, ਉਸ ਜਗ੍ਹਾ ਤੇ ਪਹੁੰਚ ਕੇ police ਦੇ ਵੱਲੋਂ ਜਦੋਂ ਇਸ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਇਹ ਬਦਮਾਸ਼ ਭੱਜਾ, ਤਾਂ ਉਸ ਦੇ ਵੱਲੋਂ ਜਿਹੜੀ ਜਵਾਬੀ ਫਾਇਰਿੰਗ ਕੀਤੀ ਗਈ ਤਾਂ police ਦੇ ਵੱਲੋਂ ਜਵਾਬੀ ਕਾਰਵਾਈ ਦੇ ਵਿੱਚ ਇਹ ਮੁਲਜ਼ਮ ਜਿਹੜਾ ਮੌਕੇ ਤੋਂ ਢੇਰ ਹੋ ਗਿਆ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਦੱਸਦੇ ਕਿ ਪੰਜਾਬ ਦੇ ਵਿੱਚ ਇੱਕ ਹੋਰ encounter ਕੀਤਾ ਗਿਆ। ਲਗਾਤਾਰ ਜੇ 2 ਮਹੀਨਿਆਂ ਦੇ ਵਿੱਚ ਪੰਜਾਬ 'ਚ 3 ਤੋਂ 4 ਜਿਹੜੇ encounter ਕੀਤੇ ਗਏ ਨੇ, ਤਾਂ ਹੁਣ ਜਿਹੜਾ ਰਈਏ ਦੇ ਵਿੱਚ ਸਵੇਰੇ ਜਿਹੜੀ ਹੈ police ਅਤੇ ਬਦਮਾਸ਼ਾਂ ਵਿਚਾਲੇ ਜਿਹੜੀ ਹੈ ਮੁੱਠਭੇੜ ਹੁੰਦੀ ਹੈ, ਤਾਂ ਜਿਸ ਦੇ ਦੌਰਾਨ ਜਵਾਬੀ ਕਾਰਵਾਈ ਦੇ ਵਿੱਚ ਬਦਮਾਸ਼ ਜਿਹੜਾ ਆ ਢੇਰ ਹੋ ਜਾਂਦਾ ਹੈ। ਤਾਂ ਲਗਾਤਾਰ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਰਈਏ ਦੇ ਵਿੱਚ ਜਿਹੜੇ ਆ police ਦੇ ਵੱਲੋਂ ਨਾਕਾਬੰਦੀ ਲਗਾਈ ਗਈ ਸੀਗੀ। ਤਾਂ ਗੁਪਤ ਸੂਚਨਾ ਦੇ ਆਧਾਰ ਤੇ ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜਾ ਬਦਮਾਸ਼ ਸੀਗਾ ਕਈ ਦਿਨਾਂ ਤੋਂ ਜਿਹੜਾ ਲੋੜੀਂਦਾ ਸੀਗਾ, ਤਾਂ ਇਹ ਲੁਕਿਆ ਹੋਇਆ ਸੀਗਾ। ਤਾਂ ਗੁਪਤ ਸੂਚਨਾ ਦੇ ਆਧਾਰ ਤੇ ਇਸ ਦੀ ਜਾਣਕਾਰੀ ਮਿਲੀ ਹੈ ਤਾਂ ਮੌਕੇ ਤੇ police ਪਹੁੰਚਦੀ ਹੈ, ਤਾਂ police ਦੇ ਪਹੁੰਚਣ ਤੇ ਜੇ ਬਦਮਾਸ਼ ਦੇ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ ਤਾਂ ਜਵਾਬੀ ਕਾਰਵਾਈ ਦੇ ਵਿੱਚ ਜਿਹੜਾ ਆ ਬਦਮਾਸ਼ ਢੇਰ ਹੋ ਜਾਂਦਾ ਹੈ। ਤਾਂ ਇਸ ਦੀ ਪੂਰੀ ਜਾਣਕਾਰੀ ਲੈ ਲੈਣੇ, ਸਾਡੇ ਨਾਲ ਬਾਬਕਾ ਸਾਹਿਬ ਤੋਂ ਪ੍ਰਿੰਸ ਜੁੜ ਚੁੱਕੇ ਨੇ। ਜੀ ਪ੍ਰਿੰਸ, ਕੀ ਪੂਰੀ ਜਾਣਕਾਰੀ ਆ rayia ਦੇ ਵਿੱਚ ਇੱਕ ਵਾਰ ਫਿਰ ਜਿਹੜਾ police ਬਦਮਾਸ਼ਾਂ ਵਿਚਾਲੇ encounter ਹੋਇਆ ਤਾਂ ਬਦਮਾਸ਼ ਢੇਰ ਹੋਇਆ?
ਜੀ ਪਰਮਿੰਦਰ, ਇਹ ਕੁਝ ਦਿਨ ਪਹਿਲਾਂ ਦਾ ਮਾਮਲਾ ਹੈਗਾ ਜਦੋਂ ਫਿਰੌਤੀ ਨੂੰ ਲੈ ਕੇ ਥਾਣਾ ਖਿਲਚੀਆਂ ਦੇ ਅਧੀਨ ਇੱਕ ਪਿੰਡ ਹੈ ਧੂਲਕਾ, ਜਿੱਥੇ ਅਣਪਛਾਤੇ ਬਦਮਾਸ਼ਾਂ ਵੱਲੋਂ ਇੱਕ ਦੁਕਾਨਦਾਰ ਦੇ ਉੱਤੇ ਫਾਇਰਿੰਗ ਕੀਤੀ ਗਈ ਸੀ। ਇਸ ਤੋਂ ਪਹਿਲਾਂ ਵੀ ਉਸ ਦੁਕਾਨਦਾਰ ਦੇ ਪਰਿਵਾਰ ਨੂੰ ਕਹਿ ਦਈਏ ਕਿ ਕੁਝ ਦਿਨ 20 ਦਿਨ ਪਹਿਲਾਂ ਜਿਹੜਾ ਸੀਗਾ ਉਹ ਵੀ ਬਦਮਾਸ਼ਾਂ ਵੱਲੋਂ ਕਾਲ ਸੀਗੀ ਕਿ ਜੇਕਰ ਫਿਰੌਤੀ ਨਾ ਦਿੱਤੀ ਤਾਂ ਫਾਇਰਿੰਗ ਕਰਾਂਗੇ ਜਾਂ ਫਿਰ ਮਾਰਿਆ ਜਾਵੇਗਾ। ਤਾਂ ਉਸ ਦਰਮਿਆਨ ਬਦਮਾਸ਼ਾਂ ਵੱਲੋਂ ਪਹਿਲਾਂ ਤਾਂ ਇੱਕ ਵਾਰ ਦੇਰ ਰਾਤ ਉਹਨਾਂ ਦੇ ਘਰ ਦੇ ਉੱਤੇ ਫਾਇਰਿੰਗ ਕੀਤੀ ਗਈ, ਜਿਸ ਦਰਮਿਆਨ ਜਾਨੀ ਬਚਾ ਰਿਹਾ ਸੀਗਾ, ਜੋ ਕਿ 26 ਅਕਤੂਬਰ ਦੀ ਘਟਨਾ ਹੈਗੀ ਹੈ। ਔਰ ਉਸ ਤੋਂ ਬਾਅਦ 16 ਨਵੰਬਰ ਨੂੰ ਜਿਹੜਾ ਹੈਗਾ ਇਸ ਕਹਿ ਦਈਏ ਕਿ ਘਟਨਾਕ੍ਰਮ ਦਰਮਿਆਨ ਬਦਮਾਸ਼ਾਂ ਵੱਲੋਂ ਜਿਹੜਾ ਹੈਗਾ ਧੂਲਕਾ ਦੇ ਵਿੱਚ ਫਾਇਰਿੰਗ ਕੀਤੀ ਗਈ। ਉਸ ਦਰਮਿਆਨ ਦੁਕਾਨਦਾਰ ਦੀ ਮੌਤ ਹੋ ਗਈ ਸੀ। ਉਸ ਮਾਮਲੇ ਦੇ ਵਿੱਚ ਜਿਹੜੇ ਸੂਤਰਾਂ ਦੇ ਅਨੁਸਾਰ ਹੁਣ ਤੱਕ ਖਬਰ ਹੈ ਕਿ ਉਸ ਮਾਮਲੇ ਦੇ ਵਿੱਚ police ਨੂੰ ਇਹ ਬਦਮਾਸ਼ ਜਿਹੜੇ ਉਹ ਲੋੜੀਂਦੇ ਸੀਗੇ ਔਰ police ਵੱਲੋਂ ਉਸ ਪਰਚੇ ਨੂੰ ਲੈ ਕੇ ਜਿਹੜਾ ਟ੍ਰੇਸਿੰਗ ਸੀਗੀ ਉਹ ਵੱਖ-ਵੱਖ ਜਗ੍ਹਾ ਦੇ ਉੱਤੇ ਜਿਹੜੇ ਬਦਮਾਸ਼ ਸੀਗੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਸੀ। ਔਰ ਟ੍ਰੇਸਿੰਗ ਦਰਮਿਆਨ ਜਿਹੜਾ ਹੈਗਾ ਰਾਤ ਨੂੰ police ਵੱਲੋਂ ਦੇਰ ਰਾਤ ਜਿਹੜੇ ਕਹਿ ਦਈਏ ਕਿ ਨਾਕੇਬੰਦੀ ਕਰਕੇ ਇਲਾਕੇ ਦੇ ਵਿੱਚ ਛਾਣਬੀਣ ਕੀਤੀ ਜਾਂਦੀ ਹੈ ਜਾਂ ਚੈਕਿੰਗ ਅਭਿਆਨ ਚਲਾਏ ਜਾਂਦੇ ਨੇ। ਉਸ ਦਰਮਿਆਨ ਦੇਰ ਰਾਤ ਕੀਤੀ ਗਈ ਨਾਕੇਬੰਦੀ ਦੇ ਦਰਮਿਆਨ ਇਹ ਕਥਿਤ ਦੋਸ਼ੀ ਜਿਹੜਾ ਹੈਗਾ ਕਹਿ ਦਈਏ ਕਿ police ਵੱਲੋਂ police ਪਾਰਟੀ ਨੂੰ ਦੇਖ ਕੇ ਉੱਥੋਂ ਸ਼ਾਇਦ ਭੱਜਣ ਦੀ ਕੋਸ਼ਿਸ਼ ਕੀਤੀ ਔਰ ਉਸ ਦਰਮਿਆਨ ਜੋ ਫਾਇਰਿੰਗ ਹੋਈ, ਉਸ ਫਾਇਰਿੰਗ ਦੇ ਵਿੱਚ ਇਸ ਇੱਕ ਬਦਮਾਸ਼ ਦੀ ਮੌਤ ਹੋ ਗਈ ਹੈ। ਹਾਲਾਂਕਿ ਇਸ ਦੇ ਨਾਮ ਦੀ ਪਛਾਣ ਨਹੀਂ ਹੋ ਸਕੀ ਹੈ। ਥੋੜੀ ਹੀ ਦੇਰ ਦੇ ਵਿੱਚ DIG border range, SSP Amritsar ਦਿਹਾਤੀ ਅਤੇ ਸੀਨੀਅਰ ਅਧਿਕਾਰੀ ਜਿਹੜੇ ਨੇ ਉਹ ਮੌਕੇ ਉੱਤੇ ਪਹੁੰਚ ਰਹੇ ਨੇ, ਜਿਸ ਤੋਂ ਬਾਅਦ ਮੁਕੰਮਲ ਜਾਣਕਾਰੀ ਜਿਹੜੀ ਹੈਗੀ ਹੈ, ਮੁਕੰਮਲ ਕੀ ਰਿਕਵਰੀ ਹੈਗੀ ਹੈ, ਉਸ ਸਾਰੇ ਬਾਰੇ ਜਿਹੜਾ ਹੈਗਾ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਜਾਣਕਾਰੀ ਜਿਹੜੀ ਹੈ ਸਾਂਝੀ ਕਰ ਸਕਾਂਗੇ। ਜੀ ਪਰਮਿੰਦਰ।
ਜੀ ਪ੍ਰਿੰਸ, ਜਾਣਕਾਰੀ ਦੇਣ ਦੇ ਤੁਹਾਡਾ ਧੰਨਵਾਦ। ਦੱਸ ਦਈਏ ਕਿ ਲਗਾਤਾਰ ਤਸਵੀਰਾਂ ਜਿਹੜੀਆਂ rayia ਤੋਂ ਸਾਹਮਣੇ ਆ ਰਹੀਆਂ ਨੇ। rayia ਦੇ ਵਿੱਚ ਦੇਰ ਰਾਤ ਜਿਹੜੀ ਬਦਮਾਸ਼ ਅਤੇ police ਵਿਚਾਲੇ ਫਾਇਰਿੰਗ ਹੁੰਦੀ ਹੈ, ਤਾਂ ਇਸ ਦੇ ਦੌਰਾਨ ਜਵਾਬੀ ਕਾਰਵਾਈ ਦੇ ਵਿੱਚ ਜਿਹੜਾ ਮੁਲਜ਼ਮ ਸੀਗਾ ਉਹ ਮੌਕੇ ਤੇ ਢੇਰ ਹੋ ਜਾਂਦਾ। ਪਰ ਦੱਸਿਆ ਜਾ ਰਿਹਾ ਕਿ ਕਾਫੀ ਦਿਨਾਂ ਤੋਂ ਜਿਹੜਾ ਇਹ ਮੁਲਜ਼ਮ ਲੋੜੀਂਦਾ ਸੀਗਾ, ਇਸ ਦੇ ਵੱਲੋਂ ਇੱਕ ਦੁਕਾਨਦਾਰ ਦੇ ਕੋਲੋਂ ਫਰੋਤੀ ਮੰਗੀ ਜਾਂਦੀ ਸੀ, ਤਾਂ ਫਰੋਤੀ ਨਾ ਦੇਣ ਤੇ ਇਸ ਦੇ ਵੱਲੋਂ ਜਿਹੜੀ ਆ ਦੁਕਾਨਦਾਰ ਨੂੰ ਧਮਕੀਆਂ ਲਗਾਈ ਜਾਂਦੀਆਂ ਸੀਗੀਆਂ ਕਿ ਜੇ ਤੂੰ ਫਰੋਤੀ ਨਾ ਦਿੱਤੀ ਤਾਂ ਤੈਨੂੰ ਜਾਨੋਂ ਮਾਰ ਦੇਵਾਂਗੇ। ਤਾਂ ਇਸੇ ਵਿਚਾਲੇ ਦੁਕਾਨਦਾਰ ਦੇ ਵੱਲੋਂ ਜਿਹੜੀ ਆ police ਨੂੰ ਸ਼ਿਕਾਇਤ ਕੀਤੀ ਗਈ, ਤਾਂ police ਦੇ ਵੱਲੋਂ ਜਿਹੜੀ ਇਸ ਦੀ ਭਾਲ ਜਾਰੀ ਸੀ। ਤਾਂ ਹੁਣ ਦੇਰ ਰਾਤ ਗੁਪਤ ਸੂਚਨਾ ਦੇ ਆਧਾਰ ਤੇ police ਦੇ ਵੱਲੋਂ ਜਿਸ ਜਗ੍ਹਾ ਤੇ ਬਦਮਾਸ਼ ਲੁਕਿਆ ਹੋਇਆ ਸੀਗਾ ਉਸ ਜਗ੍ਹਾ ਤੇ ਪਹੁੰਚ ਕੇ police ਦੇ ਵੱਲੋਂ ਜਦੋਂ ਇਸ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਇਹ ਬਦਮਾਸ਼ ਭੱਜਾ, ਤਾਂ ਉਸ ਦੇ ਵੱਲੋਂ ਜਿਹੜੀ ਜਵਾਬੀ ਫਾਇਰਿੰਗ ਕੀਤੀ ਗਈ, ਤਾਂ police ਦੇ ਵੱਲੋਂ ਜਵਾਬੀ ਕਾਰਵਾਈ ਦੇ ਵਿੱਚ ਇਹ ਮੁਲਜ਼ਮ ਜਿਹੜਾ ਮੌਕੇ ਤੋਂ ਢੇਰ ਹੋ ਗਿਆ। ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਕਿ ਪੰਜਾਬ ਦੇ ਵਿੱਚ ਇੱਕ ਹੋਰ encounter ਕੀਤਾ ਗਿਆ। ਲਗਾਤਾਰ ਜੇ 2 ਮਹੀਨਿਆਂ ਦੇ ਵਿੱਚ ਪੰਜਾਬ 'ਚ 3 ਤੋਂ 4 ਜਿਹੜੇ encounter ਕੀਤੇ ਗਏ ਨੇ, ਤਾਂ ਹੁਣ ਜਿਹੜਾ rayia ਦੇ ਵਿੱਚ ਸਵੇਰੇ ਜਿਹੜੀ ਹੈ police ਅਤੇ ਬਦਮਾਸ਼ਾਂ ਵਿਚਾਲੇ ਜਿਹੜੀ ਹੈ ਮੁੱਠਭੇੜ ਹੁੰਦੀ ਹੈ, ਤਾਂ ਜਿਸ ਦੇ ਦੌਰਾਨ ਜਵਾਬੀ ਕਾਰਵਾਈ ਦੇ ਵਿੱਚ ਬਦਮਾਸ਼ ਜਿਹੜਾ ਆ ਢੇਰ ਹੋ ਜਾਂਦਾ ਹੈ। ਤਾਂ ਲਗਾਤਾਰ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ rayia ਦੇ ਵਿੱਚ ਜਿਹੜੇ ਆ police ਦੇ ਵੱਲੋਂ ਨਾਕਾਬੰਦੀ ਲਗਾਈ ਗਈ ਸੀਗੀ। ਤਾਂ ਗੁਪਤ ਸੂਚਨਾ ਦੇ ਆਧਾਰ ਤੇ ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜਾ ਬਦਮਾਸ਼ ਸੀਗਾ ਕਈ ਦਿਨਾਂ ਤੋਂ ਜਿਹੜਾ ਲੋੜੀਂਦਾ ਸੀਗਾ, ਤਾਂ ਇਹ ਲੁਕਿਆ ਹੋਇਆ ਸੀਗਾ। ਤਾਂ ਗੁਪਤ ਸੂਚਨਾ ਦੇ ਆਧਾਰ ਤੇ ਇਸ ਦੀ ਜਾਣਕਾਰੀ ਮਿਲੀ ਹੈ, ਤਾਂ ਮੌਕੇ ਤੇ police ਪਹੁੰਚਦੀ ਹੈ, ਤਾਂ police ਦੇ ਪਹੁੰਚਣ ਤੇ ਜੇ ਬਦਮਾਸ਼ ਦੇ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ, ਤਾਂ ਜਵਾਬੀ ਕਾਰਵਾਈ ਦੇ ਵਿੱਚ ਜਿਹੜਾ ਆ ਬਦਮਾਸ਼ ਢੇਰ ਹੋ ਜਾਂਦਾ ਹੈ। ਤਾਂ ਇਸ ਦੀ ਪੂਰੀ ਜਾਣਕਾਰੀ ਲੈ ਲੈਣੇ, ਸਾਡੇ ਨਾਲ ਬਾਬਕਾ ਸਾਹਿਬ ਤੋਂ ਪ੍ਰਿੰਸ ਜੁੜ ਚੁੱਕੇ ਨੇ। ਜੀ ਪ੍ਰਿੰਸ, ਕੀ ਪੂਰੀ ਜਾਣਕਾਰੀ ਆ rayia ਦੇ ਵਿੱਚ ਇੱਕ ਵਾਰ ਫਿਰ ਜਿਹੜਾ police ਬਦਮਾਸ਼ਾਂ ਵਿਚਾਲੇ encounter ਹੋਇਆ ਤਾਂ ਬਦਮਾਸ਼ ਢੇਰ ਹੋਇਆ?
ਜੀ ਪਰਮਿੰਦਰ, ਇਹ ਕੁਝ ਦਿਨ ਪਹਿਲਾਂ ਦਾ ਮਾਮਲਾ ਹੈਗਾ ਜਦੋਂ ਫਿਰੌਤੀ ਨੂੰ ਲੈ ਕੇ ਥਾਣਾ ਖਿਲਚੀਆਂ ਦੇ ਅਧੀਨ ਇੱਕ ਪਿੰਡ ਹੈ ਧੂਲਕਾ, ਜਿੱਥੇ ਅਣਪਛਾਤੇ ਬਦਮਾਸ਼ਾਂ ਵੱਲੋਂ ਇੱਕ ਦੁਕਾਨਦਾਰ ਦੇ ਉੱਤੇ ਫਾਇਰਿੰਗ ਕੀਤੀ ਗਈ ਸੀ। ਇਸ ਤੋਂ ਪਹਿਲਾਂ ਵੀ ਉਸ ਦੁਕਾਨਦਾਰ ਦੇ ਪਰਿਵਾਰ ਨੂੰ ਕਹਿ ਦਈਏ ਕਿ ਕੁਝ ਦਿਨ 20 ਦਿਨ ਪਹਿਲਾਂ ਜਿਹੜਾ ਸੀਗਾ ਉਹ ਵੀ ਬਦਮਾਸ਼ਾਂ ਵੱਲੋਂ ਕਾਲ ਸੀਗੀ ਕਿ ਜੇਕਰ ਫਿਰੌਤੀ ਨਾ ਦਿੱਤੀ ਤਾਂ ਫਾਇਰਿੰਗ ਕਰਾਂਗੇ ਜਾਂ ਫਿਰ ਮਾਰਿਆ ਜਾਵੇਗਾ। ਤਾਂ ਉਸ ਦਰਮਿਆਨ ਬਦਮਾਸ਼ਾਂ ਵੱਲੋਂ ਪਹਿਲਾਂ ਤਾਂ ਇੱਕ ਵਾਰ ਦੇਰ ਰਾਤ ਉਹਨਾਂ ਦੇ ਘਰ ਦੇ ਉੱਤੇ ਫਾਇਰਿੰਗ ਕੀਤੀ ਗਈ, ਜਿਸ ਦਰਮਿਆਨ ਜਾਨੀ ਬਚਾ ਰਿਹਾ ਸੀਗਾ, ਜੋ ਕਿ 26 ਅਕਤੂਬਰ ਦੀ ਘਟਨਾ ਹੈਗੀ ਹੈ। ਔਰ ਉਸ ਤੋਂ ਬਾਅਦ 16 ਨਵੰਬਰ ਨੂੰ ਜਿਹੜਾ ਹੈਗਾ ਇਸ ਕਹਿ ਦਈਏ ਕਿ ਘਟਨਾਕ੍ਰਮ ਦਰਮਿਆਨ ਬਦਮਾਸ਼ਾਂ ਵੱਲੋਂ ਜਿਹੜਾ ਹੈਗਾ ਧੂਲਕਾ ਦੇ ਵਿੱਚ ਫਾਇਰਿੰਗ ਕੀਤੀ ਗਈ। ਉਸ ਦਰਮਿਆਨ ਦੁਕਾਨਦਾਰ ਦੀ ਮੌਤ ਹੋ ਗਈ ਸੀ। ਉਸ ਮਾਮਲੇ ਦੇ ਵਿੱਚ ਜਿਹੜੇ ਸੂਤਰਾਂ ਦੇ ਅਨੁਸਾਰ ਹੁਣ ਤੱਕ ਖਬਰ ਹੈ ਕਿ ਉਸ ਮਾਮਲੇ ਦੇ ਵਿੱਚ police ਨੂੰ ਇਹ ਬਦਮਾਸ਼ ਜਿਹੜੇ ਉਹ ਲੋੜੀਂਦੇ ਸੀਗੇ ਔਰ police ਵੱਲੋਂ ਉਸ ਪਰਚੇ ਨੂੰ ਲੈ ਕੇ ਜਿਹੜਾ ਟ੍ਰੇਸਿੰਗ ਸੀਗੀ ਉਹ ਵੱਖ-ਵੱਖ ਜਗ੍ਹਾ ਦੇ ਉੱਤੇ ਜਿਹੜੇ ਬਦਮਾਸ਼ ਸੀਗੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਸੀ। ਔਰ ਟ੍ਰੇਸਿੰਗ ਦਰਮਿਆਨ ਜਿਹੜਾ ਹੈਗਾ ਰਾਤ ਨੂੰ police ਵੱਲੋਂ ਦੇਰ ਰਾਤ ਜਿਹੜੇ ਕਹਿ ਦਈਏ ਕਿ ਨਾਕੇਬੰਦੀ ਕਰਕੇ ਇਲਾਕੇ ਦੇ ਵਿੱਚ ਛਾਣਬੀਣ ਕੀਤੀ ਜਾਂਦੀ ਹੈ ਜਾਂ ਚੈਕਿੰਗ ਅਭਿਆਨ ਚਲਾਏ ਜਾਂਦੇ ਨੇ। ਉਸ ਦਰਮਿਆਨ ਦੇਰ ਰਾਤ ਕੀਤੀ ਗਈ ਨਾਕੇਬੰਦੀ ਦੇ ਦਰਮਿਆਨ ਇਹ ਕਥਿਤ ਦੋਸ਼ੀ ਜਿਹੜਾ ਹੈਗਾ ਕਹਿ ਦਈਏ ਕਿ police ਵੱਲੋਂ police ਪਾਰਟੀ ਨੂੰ ਦੇਖ ਕੇ ਉੱਥੋਂ ਸ਼ਾਇਦ ਭੱਜਣ ਦੀ ਕੋਸ਼ਿਸ਼ ਕੀਤੀ ਔਰ ਉਸ ਦਰਮਿਆਨ ਜੋ ਫਾਇਰਿੰਗ ਹੋਈ, ਉਸ ਫਾਇਰਿੰਗ ਦੇ ਵਿੱਚ ਇਸ ਇੱਕ ਬਦਮਾਸ਼ ਦੀ ਮੌਤ ਹੋ ਗਈ ਹੈ। ਹਾਲਾਂਕਿ ਇਸ ਦੇ ਨਾਮ ਦੀ ਪਛਾਣ ਨਹੀਂ ਹੋ ਸਕੀ ਹੈ। ਥੋੜੀ ਹੀ ਦੇਰ ਦੇ ਵਿੱਚ DIG border range, SSP Amritsar ਦਿਹਾਤੀ ਅਤੇ ਸੀਨੀਅਰ ਅਧਿਕਾਰੀ ਜਿਹੜੇ ਨੇ ਉਹ ਮੌਕੇ ਉੱਤੇ ਪਹੁੰਚ ਰਹੇ ਨੇ, ਜਿਸ ਤੋਂ ਬਾਅਦ ਮੁਕੰਮਲ ਜਾਣਕਾਰੀ ਜਿਹੜੀ ਹੈਗੀ ਹੈ, ਮੁਕੰਮਲ ਕੀ ਰਿਕਵਰੀ ਹੈਗੀ ਹੈ, ਉਸ ਸਾਰੇ ਬਾਰੇ ਜਿਹੜਾ ਹੈਗਾ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਜਾਣਕਾਰੀ ਜਿਹੜੀ ਹੈ ਸਾਂਝੀ ਕਰ ਸਕਾਂਗੇ। ਜੀ ਪਰਮਿੰਦਰ।
ਜੀ ਪ੍ਰਿੰਸ, ਜਾਣਕਾਰੀ ਦੇਣ ਦੇ ਤੁਹਾਡਾ ਧੰਨਵਾਦ। ਦੱਸ ਦਈਏ ਕਿ ਲਗਾਤਾਰ ਤਸਵੀਰਾਂ ਜਿਹੜੀਆਂ rayia ਤੋਂ ਸਾਹਮਣੇ ਆ ਰਹੀਆਂ ਨੇ। rayia ਦੇ ਵਿੱਚ ਦੇਰ ਰਾਤ ਜਿਹੜੀ ਬਦਮਾਸ਼ ਅਤੇ police ਵਿਚਾਲੇ ਫਾਇਰਿੰਗ ਹੁੰਦੀ ਹੈ, ਤਾਂ ਇਸ ਦੇ ਦੌਰਾਨ ਜਵਾਬੀ ਕਾਰਵਾਈ ਦੇ ਵਿੱਚ ਜਿਹੜਾ ਮੁਲਜ਼ਮ ਸੀਗਾ ਉਹ ਮੌਕੇ ਤੇ ਢੇਰ ਹੋ ਜਾਂਦਾ। ਪਰ ਦੱਸਿਆ ਜਾ ਰਿਹਾ ਕਿ ਕਾਫੀ ਦਿਨਾਂ ਤੋਂ ਜਿਹੜਾ ਇਹ ਮੁਲਜ਼ਮ ਲੋੜੀਂਦਾ ਸੀਗਾ, ਇਸ ਦੇ ਵੱਲੋਂ ਇੱਕ ਦੁਕਾਨਦਾਰ ਦੇ ਕੋਲੋਂ ਫਰੋਤੀ ਮੰਗੀ ਜਾਂਦੀ ਸੀ, ਤਾਂ ਫਰੋਤੀ ਨਾ ਦੇਣ ਤੇ ਇਸ ਦੇ ਵੱਲੋਂ ਜਿਹੜੀ ਆ ਦੁਕਾਨਦਾਰ ਨੂੰ ਧਮਕੀਆਂ ਲਗਾਈ ਜਾਂਦੀਆਂ ਸੀਗੀਆਂ ਕਿ ਜੇ ਤੂੰ ਫਰੋਤੀ ਨਾ ਦਿੱਤੀ ਤਾਂ ਤੈਨੂੰ ਜਾਨੋਂ ਮਾਰ ਦੇਵਾਂਗੇ। ਤਾਂ ਇਸੇ ਵਿਚਾਲੇ ਦੁਕਾਨਦਾਰ ਦੇ ਵੱਲੋਂ ਜਿਹੜੀ ਆ police ਨੂੰ ਸ਼ਿਕਾਇਤ ਕੀਤੀ ਗਈ, ਤਾਂ police ਦੇ ਵੱਲੋਂ ਜਿਹੜੀ ਇਸ ਦੀ ਭਾਲ ਜਾਰੀ ਸੀ। ਤਾਂ ਹੁਣ ਦੇਰ ਰਾਤ ਗੁਪਤ ਸੂਚਨਾ ਦੇ ਆਧਾਰ ਤੇ police ਦੇ ਵੱਲੋਂ ਜਿਸ ਜਗ੍ਹਾ ਤੇ ਬਦਮਾਸ਼ ਲੁਕਿਆ ਹੋਇਆ ਸੀਗਾ ਉਸ ਜਗ੍ਹਾ ਤੇ ਪਹੁੰਚ ਕੇ police ਦੇ ਵੱਲੋਂ ਜਦੋਂ ਇਸ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਇਹ ਬਦਮਾਸ਼ ਭੱਜਿਆ, ਤਾਂ ਉਸ ਦੇ ਵੱਲੋਂ ਜਿਹੜੀ ਜਵਾਬੀ ਫਾਇਰਿੰਗ ਕੀਤੀ ਗਈ, ਤਾਂ police ਦੇ ਵੱਲੋਂ ਜਵਾਬੀ ਕਾਰਵਾਈ ਦੇ ਵਿੱਚ ਇਹ ਮੁਲਜ਼ਮ ਜਿਹੜਾ ਮੌਕੇ ਤੋਂ ਢੇਰ ਹੋ ਗਿਆ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਦੱਸਦੇ ਕਿ ਪੰਜਾਬ ਦੇ ਵਿੱਚ ਇੱਕ ਹੋਰ encounter ਕੀਤਾ ਗਿਆ। ਲਗਾਤਾਰ ਜੇ 2 ਮਹੀਨਿਆਂ ਦੇ ਵਿੱਚ ਪੰਜਾਬ 'ਚ 3 ਤੋਂ 4 ਜਿਹੜੇ encounter ਕੀਤੇ ਗਏ ਨੇ, ਤਾਂ ਹੁਣ ਜਿਹੜਾ ਰਈਏ ਦੇ ਵਿੱਚ ਸਵੇਰੇ ਜਿਹੜੀ ਹੈ police ਅਤੇ ਬਦਮਾਸ਼ਾਂ ਵਿਚਾਲੇ ਜਿਹੜੀ ਹੈ ਮੁੱਠਭੇੜ ਹੁੰਦੀ ਹੈ, ਤਾਂ ਜਿਸ ਦੇ ਦੌਰਾਨ ਜਵਾਬੀ ਕਾਰਵਾਈ ਦੇ ਵਿੱਚ ਬਦਮਾਸ਼ ਜਿਹੜਾ ਆ ਢੇਰ ਹੋ ਜਾਂਦਾ ਹੈ। ਤਾਂ ਲਗਾਤਾਰ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਰਈਏ ਦੇ ਵਿੱਚ ਜਿਹੜੇ ਆ police ਦੇ ਵੱਲੋਂ ਨਾਕਾਬੰਦੀ ਲਗਾਈ ਗਈ ਸੀਗੀ। ਤਾਂ ਗੁਪਤ ਸੂਚਨਾ ਦੇ ਆਧਾਰ ਤੇ ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜਾ ਬਦਮਾਸ਼ ਸੀਗਾ ਕਈ ਦਿਨਾਂ ਤੋਂ ਜਿਹੜਾ ਲੋੜੀਂਦਾ ਸੀਗਾ, ਤਾਂ ਇਹ ਲੁਕਿਆ ਹੋਇਆ ਸੀਗਾ। ਤਾਂ ਗੁਪਤ ਸੂਚਨਾ ਦੇ ਆਧਾਰ ਤੇ ਇਸ ਦੀ ਜਾਣਕਾਰੀ ਮਿਲੀ ਹੈ, ਤਾਂ ਮੌਕੇ ਤੇ police ਪਹੁੰਚਦੀ ਹੈ, ਤਾਂ police ਦੇ ਪਹੁੰਚਣ ਤੇ ਜੇ ਬਦਮਾਸ਼ ਦੇ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ, ਤਾਂ ਜਵਾਬੀ ਕਾਰਵਾਈ ਦੇ ਵਿੱਚ ਜਿਹੜਾ ਆ ਬਦਮਾਸ਼ ਢੇਰ ਹੋ ਜਾਂਦਾ ਹੈ। ਤਾਂ ਇਸ ਦੀ ਪੂਰੀ ਜਾਣਕਾਰੀ ਲੈ ਲੈਣੇ, ਸਾਡੇ ਨਾਲ ਬਾਬਕਾ ਸਾਹਿਬ ਤੋਂ ਪ੍ਰਿੰਸ ਜੁੜ ਚੁੱਕੇ ਨੇ। ਜੀ ਪ੍ਰਿੰਸ, ਕੀ ਪੂਰੀ ਜਾਣਕਾਰੀ ਆ rayia ਦੇ ਵਿੱਚ ਇੱਕ ਵਾਰ ਫਿਰ ਜਿਹੜਾ police ਬਦਮਾਸ਼ਾਂ ਵਿਚਾਲੇ encounter ਹੋਇਆ ਤਾਂ ਬਦਮਾਸ਼ ਢੇਰ ਹੋਇਆ?
ਜੀ ਪਰਮਿੰਦਰ, ਇਹ ਕੁਝ ਦਿਨ ਪਹਿਲਾਂ ਦਾ ਮਾਮਲਾ ਹੈਗਾ ਜਦੋਂ ਫਰੌਤੀ ਨੂੰ ਲੈ ਕੇ ਥਾਣਾ ਖਿਲਚੀਆਂ ਦੇ ਅਧੀਨ ਇੱਕ ਪਿੰਡ ਹੈ ਧੂਲਕਾ, ਜਿੱਥੇ ਅਣਪਛਾਤੇ ਬਦਮਾਸ਼ਾਂ ਵੱਲੋਂ ਇੱਕ ਦੁਕਾਨਦਾਰ ਦੇ ਉੱਤੇ ਫਾਇਰਿੰਗ ਕੀਤੀ ਗਈ ਸੀ। ਇਸ ਤੋਂ ਪਹਿਲਾਂ ਵੀ ਉਸ ਦੁਕਾਨਦਾਰ ਦੇ ਪਰਿਵਾਰ ਨੂੰ ਕਹਿ ਦਈਏ ਕਿ ਕੁਝ ਦਿਨ 20 ਦਿਨ ਪਹਿਲਾਂ ਜਿਹੜਾ ਸੀਗਾ ਉਹ ਵੀ ਬਦਮਾਸ਼ਾਂ ਵੱਲੋਂ ਕਾਲ ਸੀਗੀ ਕਿ ਜੇਕਰ ਫਰੌਤੀ ਨਾ ਦਿੱਤੀ ਤਾਂ ਫਾਇਰਿੰਗ ਕਰਾਂਗੇ ਜਾਂ ਫਿਰ ਮਾਰਿਆ ਜਾਵੇਗਾ। ਤਾਂ ਉਸ ਦਰਮਿਆਨ ਬਦਮਾਸ਼ਾਂ ਵੱਲੋਂ ਪਹਿਲਾਂ ਤਾਂ ਇੱਕ ਵਾਰ ਦੇਰ ਰਾਤ ਉਹਨਾਂ ਦੇ ਘਰ ਦੇ ਉੱਤੇ ਫਾਇਰਿੰਗ ਕੀਤੀ ਗਈ, ਜਿਸ ਦਰਮਿਆਨ ਜਾਨੀ ਬਚਾ ਰਿਹਾ ਸੀਗਾ, ਜੋ ਕਿ 26 ਅਕਤੂਬਰ ਦੀ ਘਟਨਾ ਹੈਗੀ ਹੈ। ਔਰ ਉਸ ਤੋਂ ਬਾਅਦ 16 ਨਵੰਬਰ ਨੂੰ ਜਿਹੜਾ ਹੈਗਾ ਇਸ ਕਹਿ ਦਈਏ ਕਿ ਘਟਨਾਕ੍ਰਮ ਦਰਮਿਆਨ ਬਦਮਾਸ਼ਾਂ ਵੱਲੋਂ ਜਿਹੜਾ ਹੈਗਾ ਧੂਲਕਾ ਦੇ ਵਿੱਚ ਫਾਇਰਿੰਗ ਕੀਤੀ ਗਈ। ਉਸ ਦਰਮਿਆਨ ਦੁਕਾਨਦਾਰ ਦੀ ਮੌਤ ਹੋ ਗਈ ਸੀ।
ਉਸ ਮਾਮਲੇ ਦੇ ਵਿੱਚ ਜਿਹੜੇ ਸੂਤਰਾਂ ਦੇ ਅਨੁਸਾਰ ਹੁਣ ਤੱਕ ਖਬਰ ਹੈ ਕਿ ਉਸ ਮਾਮਲੇ ਦੇ ਵਿੱਚ ਪੁਲਿਸ ਨੂੰ ਇਹ ਬਦਮਾਸ਼ ਜਿਹੜੇ ਉਹ ਲੋੜੀਂਦੇ ਸੀਗੇ ਔਰ ਪੁਲਿਸ ਵੱਲੋਂ ਉਸ ਪਰਚੇ ਨੂੰ ਲੈ ਕੇ ਜਿਹੜਾ ਟ੍ਰੇਸਿੰਗ ਸੀਗੀ ਉਹ ਵੱਖ-ਵੱਖ ਜਗ੍ਹਾ ਦੇ ਉੱਤੇ ਜਿਹੜੇ ਬਦਮਾਸ਼ ਸੀਗੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਸੀ। ਔਰ ਟ੍ਰੇਸਿੰਗ ਦਰਮਿਆਨ ਜਿਹੜਾ ਹੈਗਾ ਰਾਤ ਨੂੰ ਪੁਲਿਸ ਵੱਲੋਂ ਦੇਰ ਰਾਤ ਜਿਹੜੇ ਕਹਿ ਦਈਏ ਕਿ ਨਾਕੇਬੰਦੀ ਕਰਕੇ ਇਲਾਕੇ ਦੇ ਵਿੱਚ ਛਾਣਬੀਣ ਕੀਤੀ ਜਾਂਦੀ ਹੈ ਜਾਂ ਚੈਕਿੰਗ ਅਭਿਆਨ ਚਲਾਏ ਜਾਂਦੇ ਨੇ, ਉਸ ਦਰਮਿਆਨ ਦੇਰ ਰਾਤ ਕੀਤੀ ਗਈ ਨਾਕੇਬੰਦੀ ਦੇ ਦਰਮਿਆਨ ਇਹ ਕਥਿਤ ਦੋਸ਼ੀ ਜਿਹੜਾ ਹੈਗਾ ਕਹਿ ਦਈਏ ਕਿ ਪੁਲਿਸ ਵੱਲੋਂ police ਪਾਰਟੀ ਨੂੰ ਦੇਖ ਕੇ ਉੱਥੋਂ ਸ਼ਾਇਦ ਭੱਜਣ ਦੀ ਕੋਸ਼ਿਸ਼ ਕੀਤੀ ਔਰ ਉਸ ਦਰਮਿਆਨ ਜੋ ਫਾਇਰਿੰਗ ਹੋਈ, ਉਸ ਫਾਇਰਿੰਗ ਦੇ ਵਿੱਚ ਇਸ ਇੱਕ ਬਦਮਾਸ਼ ਦੀ ਮੌਤ ਹੋ ਗਈ ਹੈ। ਹਾਲਾਂਕਿ ਇਸ ਦੇ ਨਾਮ ਦੀ ਪਛਾਣ ਨਹੀਂ ਹੋ ਸਕੀ ਹੈ। ਥੋੜੀ ਹੀ ਦੇਰ ਦੇ ਵਿੱਚ DIG border range, SSP Amritsar ਦਿਹਾਤੀ ਅਤੇ ਸੀਨੀਅਰ ਅਧਿਕਾਰੀ ਜਿਹੜੇ ਨੇ ਉਹ ਮੌਕੇ ਉੱਤੇ ਪਹੁੰਚ ਰਹੇ ਨੇ, ਜਿਸ ਤੋਂ ਬਾਅਦ ਮੁਕੰਮਲ ਜਾਣਕਾਰੀ ਜਿਹੜੀ ਹੈਗੀ ਹੈ, ਮੁਕੰਮਲ ਕੀ ਰਿਕਵਰੀ ਹੈਗੀ ਹੈ, ਉਸ ਸਾਰੇ ਬਾਰੇ ਜਿਹੜਾ ਹੈਗਾ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਜਾਣਕਾਰੀ ਜਿਹੜੀ ਹੈ ਸਾਂਝੀ ਕਰ ਸਕਾਂਗੇ। ਜੀ ਪਰਮਿੰਦਰ।
ਜੀ ਪ੍ਰਿੰਸ, ਜਾਣਕਾਰੀ ਦੇਣ ਦੇ ਤੁਹਾਡਾ ਧੰਨਵਾਦ। ਦੱਸ ਦਈਏ ਕਿ ਲਗਾਤਾਰ ਤਸਵੀਰਾਂ ਜਿਹੜੀਆਂ rayia ਤੋਂ ਸਾਹਮਣੇ ਆ ਰਹੀਆਂ ਨੇ। rayia ਦੇ ਵਿੱਚ ਦੇਰ ਰਾਤ ਜਿਹੜੀ ਹੈ ਬਦਮਾਸ਼ ਅਤੇ ਪੁਲਿਸ ਵਿਚਾਲੇ ਫਾਇਰਿੰਗ ਹੁੰਦੀ ਹੈ, ਤਾਂ ਇਸ ਦੇ ਦੌਰਾਨ ਜਵਾਬੀ ਕਾਰਵਾਈ ਦੇ ਵਿੱਚ ਜਿਹੜਾ ਮੁਲਜ਼ਮ ਸੀਗਾ ਉਹ ਮੌਕੇ ਤੇ ਢੇਰ ਹੋ ਜਾਂਦਾ। ਪਰ ਦੱਸਿਆ ਜਾ ਰਿਹਾ ਕਿ ਕਾਫੀ ਦਿਨਾਂ ਤੋਂ ਜਿਹੜਾ ਇਹ ਮੁਲਜ਼ਮ ਲੋੜੀਂਦਾ ਸੀਗਾ, ਇਸ ਦੇ ਵੱਲੋਂ ਇੱਕ ਦੁਕਾਨਦਾਰ ਦੇ ਕੋਲੋਂ ਫਰੋਤੀ ਮੰਗੀ ਜਾਂਦੀ ਸੀ, ਤਾਂ ਫਰੋਤੀ ਨਾ ਦੇਣ ਤੇ ਇਸ ਦੇ ਵੱਲੋਂ ਜਿਹੜੀ ਆ ਦੁਕਾਨਦਾਰ ਨੂੰ ਧਮਕੀਆਂ ਲਗਾਈ ਜਾਂਦੀਆਂ ਸੀਗੀਆਂ ਕਿ ਜੇ ਤੂੰ ਫਰੋਤੀ ਨਾ ਦਿੱਤੀ ਤਾਂ ਤੈਨੂੰ ਜਾਨੋਂ ਮਾਰ ਦੇਵਾਂਗੇ। ਤਾਂ ਇਸੇ ਵਿਚਾਲੇ ਦੁਕਾਨਦਾਰ ਦੇ ਵੱਲੋਂ ਜਿਹੜੀ ਆ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ, ਤਾਂ ਪੁਲਿਸ ਦੇ ਵੱਲੋਂ ਜਿਹੜੀ ਇਸ ਦੀ ਭਾਲ ਜਾਰੀ ਸੀ। ਤਾਂ ਹੁਣ ਦੇਰ ਰਾਤ ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਜਿਸ ਜਗ੍ਹਾ ਤੇ ਬਦਮਾਸ਼ ਲੁਕਿਆ ਹੋਇਆ ਸੀਗਾ ਉਸ ਜਗ੍ਹਾ ਤੇ ਪਹੁੰਚ ਕੇ ਪੁਲਿਸ ਦੇ ਵੱਲੋਂ ਜਦੋਂ ਇਸ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਇਹ ਬਦਮਾਸ਼ ਭੱਜਿਆ, ਤਾਂ ਉਸ ਦੇ ਵੱਲੋਂ ਜਿਹੜੀ ਜਵਾਬੀ ਫਾਇਰਿੰਗ ਕੀਤੀ ਗਈ, ਤਾਂ ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਦੇ ਵਿੱਚ ਇਹ ਮੁਲਜ਼ਮ ਜਿਹੜਾ ਮੌਕੇ ਤੋਂ ਢੇਰ ਹੋ ਗਿਆ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਦੱਸਦੇ ਕਿ ਪੰਜਾਬ ਦੇ ਵਿੱਚ ਇੱਕ ਹੋਰ encounter ਕੀਤਾ ਗਿਆ। ਲਗਾਤਾਰ ਜੇ 2 ਮਹੀਨਿਆਂ ਦੇ ਵਿੱਚ ਪੰਜਾਬ 'ਚ 3 ਤੋਂ 4 ਜਿਹੜੇ encounter ਕੀਤੇ ਗਏ ਨੇ, ਤਾਂ ਹੁਣ ਜਿਹੜਾ ਰਈਏ ਦੇ ਵਿੱਚ ਸਵੇਰੇ ਜਿਹੜੀ ਹੈ ਪੁਲਿਸ ਅਤੇ ਬਦਮਾਸ਼ਾਂ ਵਿਚਾਲੇ ਜਿਹੜੀ ਹੈ ਮੁੱਠਭੇੜ ਹੁੰਦੀ ਹੈ, ਤਾਂ ਜਿਸ ਦੇ ਦੌਰਾਨ ਜਵਾਬੀ ਕਾਰਵਾਈ ਦੇ ਵਿੱਚ ਬਦਮਾਸ਼ ਜਿਹੜਾ ਆ ਢੇਰ ਹੋ ਜਾਂਦਾ ਹੈ। ਤਾਂ ਲਗਾਤਾਰ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਰਈਏ ਦੇ ਵਿੱਚ ਜਿਹੜੇ ਆ ਪੁਲਿਸ ਦੇ ਵੱਲੋਂ ਨਾਕਾਬੰਦੀ ਲਗਾਈ ਗਈ ਸੀਗੀ। ਤਾਂ ਗੁਪਤ ਸੂਚਨਾ ਦੇ ਆਧਾਰ ਤੇ ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜਾ ਬਦਮਾਸ਼ ਸੀਗਾ ਕਈ ਦਿਨਾਂ ਤੋਂ ਜਿਹੜਾ ਲੋੜੀਂਦਾ ਸੀਗਾ, ਤਾਂ ਇਹ ਲੁਕਿਆ ਹੋਇਆ ਸੀਗਾ। ਤਾਂ ਗੁਪਤ ਸੂਚਨਾ ਦੇ ਆਧਾਰ ਤੇ ਇਸ ਦੀ ਜਾਣਕਾਰੀ ਮਿਲੀ ਹੈ, ਤਾਂ ਮੌਕੇ ਤੇ ਪੁਲਿਸ ਪਹੁੰਚਦੀ ਹੈ, ਤਾਂ ਪੁਲਿਸ ਦੇ ਪਹੁੰਚਣ ਤੇ ਜੇ ਬਦਮਾਸ਼ ਦੇ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ, ਤਾਂ ਜਵਾਬੀ ਕਾਰਵਾਈ ਦੇ ਵਿੱਚ ਜਿਹੜਾ ਆ ਬਦਮਾਸ਼ ਢੇਰ ਹੋ ਜਾਂਦਾ ਹੈ। ਤਾਂ ਇਸ ਦੀ ਪੂਰੀ ਜਾਣਕਾਰੀ ਲੈ ਲੈਣੇ, ਸਾਡੇ ਨਾਲ ਬਾਬਕਾ ਸਾਹਿਬ ਤੋਂ ਪ੍ਰਿੰਸ ਜੁੜ ਚੁੱਕੇ ਨੇ। ਜੀ ਪ੍ਰਿੰਸ, ਕੀ ਪੂਰੀ ਜਾਣਕਾਰੀ ਹੈ rayia ਦੇ ਵਿੱਚ ਇੱਕ ਵਾਰ ਫਿਰ ਜਿਹੜਾ ਪੁਲਿਸ ਬਦਮਾਸ਼ਾਂ ਵਿਚਾਲੇ encounter ਹੋਇਆ ਤਾਂ ਬਦਮਾਸ਼ ਢੇਰ ਹੋਇਆ?
ਜੀ ਪਰਮਿੰਦਰ, ਇਹ ਕੁਝ ਦਿਨ ਪਹਿਲਾਂ ਦਾ ਮਾਮਲਾ ਹੈਗਾ ਜਦੋਂ ਫਰੌਤੀ ਨੂੰ ਲੈ ਕੇ ਥਾਣਾ ਖਿਲਚੀਆਂ ਦੇ ਅਧੀਨ ਇੱਕ ਪਿੰਡ ਹੈ ਧੂਲਕਾ, ਜਿੱਥੇ ਅਣਪਛਾਤੇ ਬਦਮਾਸ਼ਾਂ ਵੱਲੋਂ ਇੱਕ ਦੁਕਾਨਦਾਰ ਦੇ ਉੱਤੇ ਫਾਇਰਿੰਗ ਕੀਤੀ ਗਈ ਸੀ। ਇਸ ਤੋਂ ਪਹਿਲਾਂ ਵੀ ਉਸ ਦੁਕਾਨਦਾਰ ਦੇ ਪਰਿਵਾਰ ਨੂੰ ਕਹਿ ਦਈਏ ਕਿ ਕੁਝ ਦਿਨ 20 ਦਿਨ ਪਹਿਲਾਂ ਜਿਹੜਾ ਸੀਗਾ ਉਹ ਵੀ ਬਦਮਾਸ਼ਾਂ ਵੱਲੋਂ ਕਾਲ ਸੀਗੀ ਕਿ ਜੇਕਰ ਫਰੌਤੀ ਨਾ ਦਿੱਤੀ ਤਾਂ ਫਾਇਰਿੰਗ ਕਰਾਂਗੇ ਜਾਂ ਫਿਰ ਮਾਰਿਆ ਜਾਵੇਗਾ। ਤਾਂ ਉਸ ਦਰਮਿਆਨ ਬਦਮਾਸ਼ਾਂ ਵੱਲੋਂ ਪਹਿਲਾਂ ਤਾਂ ਇੱਕ ਵਾਰ ਦੇਰ ਰਾਤ ਉਹਨਾਂ ਦੇ ਘਰ ਦੇ ਉੱਤੇ ਫਾਇਰਿੰਗ ਕੀਤੀ ਗਈ, ਜਿਸ ਦਰਮਿਆਨ ਜਾਨੀ ਬਚਾ ਰਿਹਾ ਸੀਗਾ, ਜੋ ਕਿ 26 ਅਕਤੂਬਰ ਦੀ ਘਟਨਾ ਹੈਗੀ ਹੈ। ਔਰ ਉਸ ਤੋਂ ਬਾਅਦ 16 ਨਵੰਬਰ ਨੂੰ ਜਿਹੜਾ ਹੈਗਾ ਇਸ ਕਹਿ ਦਈਏ ਕਿ ਘਟਨਾਕ੍ਰਮ ਦਰਮਿਆਨ ਬਦਮਾਸ਼ਾਂ ਵੱਲੋਂ ਜਿਹੜਾ ਹੈਗਾ ਧੂਲਕਾ ਦੇ ਵਿੱਚ ਫਾਇਰਿੰਗ ਕੀਤੀ ਗਈ। ਉਸ ਦਰਮਿਆਨ ਦੁਕਾਨਦਾਰ ਦੀ ਮੌਤ ਹੋ ਗਈ ਸੀ। ਉਸ ਮਾਮਲੇ ਦੇ ਵਿੱਚ ਜਿਹੜੇ ਸੂਤਰਾਂ ਦੇ ਅਨੁਸਾਰ